Paytm ਦੀ ਸ਼ੁਰੂਆਤ ਹੋਵੇ ਜਾਂ ਫਿਰ ਉਹਦਾ ਲਾਈਮਲਾਈਟ 'ਚ ਆਉਣਾ, ਇਹ ਉਦੋਂ ਹੋਇਆ ਸੀ ਜਦੋਂ ਇੰਡੀਆ ਦੇ ਵਿੱਚ ਨੋਟਬੰਦੀ ਹੋਈ ਸੀ ਤੇ ਇਹ ਗੱਲ ਹੈ ਦੋ ਹਜ਼ਾਰ ਸੋਲਾਂ ਦੀ। ਹੁਣ ਚੱਲ ਰਿਹਾ ਦੋ ਹਜ਼ਾਰ ਚੌਵੀ ਤੇ ਹੁਣ ਇਦਾਂ ਲੱਗ ਰਿਹਾ ਹੈ ਵੀ Paytm company ਦੀ ਹੀ ਨੋਟਬੰਦੀ ਹੋ ਗਈ ਹੈ। Paytm ਤੇ ਤੀਹ ਕਰੋੜ ਵਾਲੇਟਸ ਹੈ, ਤਿੰਨ ਲੱਖ ਲੋਕਾਂ ਦੇ ਬੈਂਕ ਅਕਾਊਂਟ ਹੈ, ਅੱਸੀ ਲੱਖ ਫਾਸਟੈਗਸ ਹੈ ਤੇ ਇੱਕ ਮਹੀਨੇ ਦੇ ਵਿੱਚ Paytm ਤੇ ਇੱਕ ਪੁਆਇੰਟ ਛੇ ਬਿਲੀਅਨ U P I transactions ਹੁੰਦੀਆਂ ਸੀ। ਇਨਫੈਕਟ ਜੇਕਰ U P I ਦੀ ਗੱਲ ਕਰੀਏ ਤਾਂ Paytm ਇਹਦੇ ਵਿੱਚ ਇੰਡੀਆ ਦੀ ਤੀਸਰੀ ਸਭ ਤੋਂ ਵੱਡੀ ਕੰਪਨੀ ਹੈ। ਪਰ R B I ਦੀ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਵਾਲੀ ਅਨਾਉਂਸਮੈਂਟ ਤੋਂ ਬਾਅਦ ਇਹਨਾਂ ਸਾਰੇ ਵਾਲੇਟਸ, ਅਕਾਊਂਟਸ ਜਾਂ ਫਿਰ ਫਾਸਟੈਗਸ ਤੇ ਨਾ ਕਾਫੀ ਮੇਜਰ ਇੰਪੈਕਟ ਪੈਣ ਵਾਲਾ ਹੈ। ਇਹ ਇੰਪੈਕਟ ਇੰਨਾ ਵੱਡਾ ਹੈ ਕਿ ਇੱਕ ਨਾਰਮਲ ਕੰਜ਼ਿਊਮਰ ਨੂੰ ਇਸ ਚੀਜ਼ ਨੂੰ ਸਮਝਣ ਲਈ ਕਾਫੀ ਟਾਈਮ ਲੱਗੇਗਾ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ R B I ਦੇ ਇਸ ਨੋਟੀਫਿਕੇਸ਼ਨ ਦਾ ਕੀ ਫਰਕ ਪਏਗਾ। ਸੋ ਇਹਦਾ ਇੰਪੈਕਟ ਸਮਝਣ ਤੋਂ ਪਹਿਲਾਂ ਆਪਾਂ R B I ਦੀ ਇਹ ਨੋਟੀਫਿਕੇਸ਼ਨ ਹੀ ਦੇਖ ਲੈਂਦੇ ਹਾਂ ਤੇ ਇਸ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਏਗਾ। ਇਹਦੇ ਵਿੱਚ ਲਿਖਿਆ ਹੋਇਆ ਹੈ ਕਿ no further deposits or credit transactions or top up shall be allowed in any customer's account, prepaid instruments, wallets, FASTags, N C M C cards, et cetera after February twenty-ninth, twenty twenty-four, other than any interest, cashback or refund which may be credited anytime. ਇਹਦੇ ਵਿੱਚ ਪਹਿਲਾ ਪੁਆਇੰਟ ਇਹ ਹੈ ਕਿ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ Paytm Payments Bank ਕੋਈ ਵੀ ਨਵਾਂ saving account, FASTag, N C M C card ਯਾਨੀ ਕਿ ਨੈਸ਼ਨਲ ਕਾਮਨ ਮੋਬਿਲਿਟੀ ਕਾਰਡ ਨਹੀਂ ਖੋਲ੍ਹ ਪਾਏਗਾ। ਇਨਫੈਕਟ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ Paytm Payments Banks ਦੇ ਵਿੱਚੋਂ ਕੋਈ ਵੀ ਡੈਬਿਟ ਜਾਂ ਕ੍ਰੈਡਿਟ ਟ੍ਰਾਂਜੈਕਸ਼ਨ ਨਹੀਂ ਹੋ ਸਕਦੀ। ਹੁਣ ਅਗਲਾ ਨੋਟੀਫਿਕੇਸ਼ਨ ਇਹ ਕਹਿੰਦਾ ਕਿ withdrawals and utilization of balances by its customers from their accounts, including saving bank account, current account, prepaid instruments, FASTags, National Common Mobility Cards are to be permitted without any restrictions up to their available balance. ਇਹਦੇ ਵਿੱਚ ਕਿਹਾ ਗਿਆ ਕਿ ਕਸਟਮਰ ਜਿਨ੍ਹਾਂ ਦੇ Paytm Payments Banks ਦੇ ਵਿੱਚ ਪੈਸੇ ਪਏ ਆ, ਫਿਰ ਚਾਹੇ ਉਹ ਸੇਵਿੰਗ ਅਕਾਊਂਟ 'ਚ ਹੋਣ, ਕਰੰਟ ਅਕਾਊਂਟ 'ਚ ਹੋਣ, FASTag 'ਚ ਹੋਣ, N C M C ਦੇ ਵਿੱਚ ਹੋਣ, ਉਹ ਬਿਨਾਂ ਕਿਸੇ ਰੈਸਟ੍ਰਿਕਸ਼ਨ ਦੇ ਆਪਣੇ ਪੈਸੇ ਕਢਵਾ ਸਕਦੇ ਆ। ਤੇ ਧਿਆਨ ਰੱਖੋ, ਇੱਥੇ ਉਨੱਤੀ ਫਰਵਰੀ ਵਾਲੀ ਡੇਟ ਨਹੀਂ ਲਿਖੀ ਆ, ਮਤਲਬ ਕਿ ਉਹ ਪੈਸੇ ਆਪਣੇ ਕਦੋਂ ਵੀ ਕਢਵਾ ਸਕਦੇ ਆ। ਤੇ ਅਗਲੇ ਤੀਜੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ no other banking service other than referred in above, like fund transfers, B B P O U and U P I facility should be provided by the bank after February twenty-ninth, twenty twenty-four. ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ Paytm Payments Banks ਦੇ ਵਿੱਚ ਸਿਰਫ ਫੰਡ ਟ੍ਰਾਂਸਫਰ ਜਿਵੇਂ ਕਿ U P I, I M P S ਵਗੈਰਾ ਦੀ ਸੁਵਿਧਾ ਹੀ ਅਨੇਬਲ ਰਹੇਗੀ, ਤਾਂ ਕਿ ਕਸਟਮਰ ਆਪਣਾ ਪੈਸਾ ਕਢਵਾ ਸਕਣ ਤੇ ਇਸ ਤੋਂ ਇਲਾਵਾ ਹੋਰ ਕੋਈ ਵੀ ਸਰਵਿਸ ਨਹੀਂ ਚੱਲੇਗੀ। ਤੇ ਚੌਥੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ, the nodal accounts of one ninety-seven Communication Limited and Paytm Payment Services Limited are to be terminated at the earliest, in any case not later than February twenty-ninth, twenty twenty-four. ਹੁਣ ਕਿਉਂਕਿ Paytm ਕੋਈ ਦੂਜਾ ਲੂਪ ਹੋਲ ਨਾ ਕੱਢ ਲੇ, ਇਸ ਲਈ R B I ਨੇ ਸਪੈਸੀਫਿਕਲੀ ਕਹਿਤਾ ਹੈ ਕਿ Paytm ਦੀ ਪੇਰੈਂਟ ਕੰਪਨੀ ਇੱਕ ਸੌ ਸਤਾਨਵੇਂ ਦਾ ਜਿਹੜਾ ਨੋਡਲ ਅਕਾਊਂਟ ਆ, ਉਹ ਇਮੀਡੀਏਟਲੀ ਬੰਦ ਕਰ ਦਿੱਤਾ ਜਾਵੇ। ਤੇ ਇਸ ਟ੍ਰਾਂਜੈਕਸ਼ਨ ਨੂੰ ਸੈਟਲ ਕਰਨ ਲਈ R B I ਨੇ Paytm ਨੂੰ ਪੰਦਰਾਂ ਮਾਰਚ ਤੱਕ ਦਾ ਟਾਈਮ ਦਿੱਤਾ ਹੈ। ਹੁਣ ਇਹ ਸਾਰਾ ਕੁਝ ਸੁਣਨ ਦੇ ਵਿੱਚ ਨਾ ਕਾਫੀ ਭਾਰੀ ਭਰਕਮ ਲੱਗ ਰਿਹਾ, ਮਤਲਬ ਕਾਫੀ ਕੰਪਲਿਕੇਟਡ ਜਿਹਾ ਕੰਮ ਹੋ ਗਿਆ, ਪਰ ਮੈਂ ਤੁਹਾਨੂੰ ਬਿਲਕੁਲ ਸੌਖੀ ਭਾਸ਼ਾ 'ਚ ਸਮਝਾ ਦਿੰਦਾ ਕਿ ਅਸਲ 'ਚ ਕੀ ਕੀ ਬੰਦ ਹੋਣ ਵਾਲਾ ਹੈ। ਤਾਂ ਦੇਖੋ, ਇੱਥੇ Paytm ਤੇ Paytm Payments Bank ਦੋ ਅਲੱਗ-ਅਲੱਗ ਕੰਪਨੀਆਂ ਨੇ ਤੇ R B I ਦੇ ਪਰਵਿਊ ਦੇ ਵਿੱਚ ਸਿਰਫ Paytm Payments Bank ਆਉਂਦਾ ਹੈ ਤੇ ਉਹਨਾਂ ਨੇ ਇਸ ਪੇਮੈਂਟਸ ਬੈਂਕ ਦੀਆਂ ਸਾਰੀਆਂ ਸਰਵਿਸਿਜ਼ ਬੰਦ ਕਰਨ ਦੇ ਆਦੇਸ਼ ਦਿੱਤੇ ਆ। ਸੋ ਜੇਕਰ ਤੁਹਾਡਾ ਕੋਈ ਵੀ ਸੇਵਿੰਗ ਅਕਾਊਂਟ ਜਾਂ current account Paytm payment banks ਦੇ ਨਾਲ ਹੈ, ਤਾਂ ਤੁਹਾਨੂੰ ਇਮੀਡੀਏਟਲੀ ਆਪਣੇ ਪੈਸੇ ਕਢਵਾ ਕੇ ਉਸ ਅਕਾਊਂਟ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਤੁਹਾਡੇ ਕੋਲੇ Paytm ਦਾ ਫਾਸਟੈਗ ਹੈ, ਜੋ ਕਿ Paytm Payments Bank ਦੇ ਨਾਲ ਲਿੰਕ ਹੈ, ਤਾਂ ਉਹ ਫਾਸਟੈਗ ਵੀ ਤੁਹਾਨੂੰ ਇਮੀਡੀਏਟਲੀ ਸ਼ਿਫਟ ਕਰ ਲੈਣਾ ਚਾਹੀਦਾ ਹੈ। ਤੇ ਜੇਕਰ ਤੁਹਾਡੇ ਕੋਲੇ Paytm ਦਾ ਵਾਲੇਟ ਹੈ ਤੇ ਉਹ ਵਾਲੇਟ Paytm Payments Bank ਦੇ ਨਾਲ ਲਿੰਕ ਹੈ, ਤਾਂ ਤੁਹਾਨੂੰ ਆਪਣੇ ਪੈਸੇ ਕਢਵਾ ਕੇ ਉਹ ਵਾਲੇਟ ਵੀ ਇਮੀਡੀਏਟਲੀ ਬੰਦ ਕਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ Paytm U P I use ਕਰਦੇ ਹੋ ਤੇ ਉਹ U P I ਤੁਹਾਡਾ Paytm Payments Bank ਦੇ ਨਾਲ ਲਿੰਕ ਨਹੀਂ ਹੈ, ਫਿਰ ਤੁਸੀਂ ਉਸ U P I ਨੂੰ ਨਾਰਮਲੀ ਯੂਜ਼ ਕਰ ਸਕਦੇ ਹੋ, ਉਹਦੇ ਤੇ ਕੋਈ ਫਰਕ ਨਹੀਂ ਪੈਣ ਵਾਲਾ। ਪਰ ਦੂਜੇ ਪਾਸੇ ਜੇਕਰ ਉਹ U P I Paytm Payments Bank ਦੇ ਨਾਲ ਲਿੰਕ ਹੈ, ਫਿਰ ਤੁਹਾਨੂੰ ਉਹ ਬੰਦ ਕਰ ਦੇਣਾ ਚਾਹੀਦਾ। ਤੇ ਆਈਡਲੀ ਇਹ ਸਾਰਾ ਕੁਝ ਤੁਹਾਨੂੰ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕਰ ਲੈਣਾ ਚਾਹੀਦਾ, ਨਹੀਂ ਤਾਂ ਉਸ ਤੋਂ ਬਾਅਦ ਤੁਹਾਡੀਆਂ ਪੇਮੈਂਟਸ ਫੇਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਇੱਥੇ ਸੋਚਣ ਵਾਲੀ ਗੱਲ ਹੈ ਵੀ R B I ਨੂੰ ਇੰਨਾ ਸਟ੍ਰਿਕਟ ਐਕਸ਼ਨ ਲੈਣ ਦੀ ਕੀ ਲੋੜ ਪੈ ਗਈ? ਮੈਂ ਕਦੇ ਨਹੀਂ ਦੇਖਿਆ ਵੀ ਕਿਸੇ ਬੈਂਕ ਦੇ ਪਿੱਛੇ R B I ਇੰਨਾ ਸਟਰੋਂਗਲੀ ਗਿਆ ਹੋਵੇ। R B I ਬੈਂਕਾਂ ਤੇ ਫਾਈਨ ਵਗੈਰਾ ਜ਼ਰੂਰ ਲਾਉਂਦਾ, ਪਰ ਸਾਰੀਆਂ ਸਰਵਿਸਿਜ਼ ਹੀ ਬੰਦ ਕਰ ਦੇਣਾ, ਇਹ ਤਾਂ ਨੈਕਸਟ ਲੈਵਲ ਕੰਮ ਹੋ ਗਿਆ। ਹੁਣ ਐਗਜ਼ੈਕਟਲੀ ਇਦਾਂ ਕਿਉਂ ਹੋਇਆ, ਇਸ ਚੀਜ਼ ਦੇ ਚਾਰ ਮੇਜਰ ਰੀਜ਼ਨ ਹੈ। ਪਹਿਲਾ ਰੀਜ਼ਨ ਹੈ ਇਨਪ੍ਰੋਪਰ K Y C। R B I ਨੇ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ Paytm Payments Bank ਦਾ ਆਡਿਟ ਕੀਤਾ ਸੀ, ਜਿਹਦੇ ਵਿੱਚ R B I ਨੇ ਕਾਫੀ ਸਾਰੇ ਲੈਪਸ ਡਿਸਕਵਰ ਕੀਤੇ। ਇਨਫੈਕਟ ਕਾਫੀ ਸਾਰੇ ਕੇਸਸ ਤਾਂ ਮਨੀ ਲਾਂਡਰਿੰਗ ਦੇ ਰਿਲੇਟਡ ਵੀ ਸੀ। ਬੇਸਿਕਲੀ Paytm Payments Bank ਨਵੇਂ ਕਸਟਮਰ ਨੂੰ ਬਿਨਾਂ ਪ੍ਰੋਪਰ K Y C ਕੀਤੇ ਹੀ ਔਨਬੋਰਡ ਕਰ ਰਿਹਾ ਸੀ ਤੇ ਇਦਾਂ ਦੇ ਕੁਝ ਅਕਾਊਂਟਸ ਦੇ ਵਿੱਚ ਕਾਫੀ ਵੱਡੀਆਂ ਵੱਡੀਆਂ ਟ੍ਰਾਂਜੈਕਸ਼ਨਸ ਹੋ ਰਹੀਆਂ ਸੀ। ਅਸਲ ਦੇ ਵਿੱਚ R B I ਨੂੰ ਇਹ ਐਸਟੈਬਲਿਸ਼ ਕਰਨਾ ਹੀ ਔਖਾ ਹੋ ਗਿਆ ਵੀ ਇੰਨਾ ਪੈਸਾ ਆ ਕਿੱਥੋਂ ਰਿਹਾ ਹੈ। ਹੁਣ Paytm ਨੇ ਆਪਣੀਆਂ K Y C services ਇੱਕ ਥਰਡ ਪਾਰਟੀ ਏਜੰਸੀ ਨੂੰ ਦਿੱਤੀਆਂ ਹੋਈਆਂ ਸੀ, ਸੋ R B I ਦੇ ਇਹਨਾਂ ਸਵਾਲਾਂ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਇਨਫੈਕਟ R B I ਦੇ ਪੁਆਇੰਟ ਆਊਟ ਕਰਨ ਤੋਂ ਬਾਅਦ ਵੀ Paytm ਨੇ ਇਹਨਾਂ ਅਕਾਊਂਟਸ ਨੂੰ ਬਲੌਕ ਨਹੀਂ ਕੀਤਾ, ਇਹਨਾਂ ਅਕਾਊਂਟਸ ਦੇ ਵਿੱਚ ਟ੍ਰਾਂਜੈਕਸ਼ਨਸ ਹੋਣ ਦਿੱਤੀਆਂ, ਜਿਸ ਤੋਂ ਬਾਅਦ Paytm ਨੂੰ ਇੱਕ ਸ਼ੋ ਕਾਜ਼ ਨੋਟਿਸ ਇਸ਼ੂ ਕੀਤਾ ਗਿਆ ਸੀ। ਤੇ ਦੂਸਰਾ ਰੀਜ਼ਨ ਹੈ ਰਿਲੇਟਡ ਪਾਰਟੀ ਟ੍ਰਾਂਜੈਕਸ਼ਨਸ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ, Paytm ਤੇ Paytm Payments Bank ਦੋ ਅਲੱਗ-ਅਲੱਗ ਕੰਪਨੀਆਂ ਨੇ, ਬਸ ਇਹਨਾਂ ਦਾ ਪ੍ਰਮੋਟਰ ਸੇਮ ਹੈ। ਤੇ ਇਦਾਂ ਦੇ ਕੇਸ ਦੇ ਵਿੱਚ R B I ਨੇ Paytm ਤੇ ਸਵਾਲ ਚੁੱਕਿਆ ਸੀ ਕਿ ਵਾਕਈ Paytm Payments Bank ਇੱਕ ਇੰਡੀਪੈਂਡੈਂਟ ਬੈਂਕ ਹੈ, ਕਿਤੇ ਇਦਾਂ ਤਾਂ ਨਹੀਂ Paytm bank ਦੇ ਨਾਂ ਤੇ ਕਸਟਮਰਸ ਦਾ ਪੈਸਾ Paytm 'ਚ ਭੇਜ ਦਿੱਤਾ ਜਾਂਦਾ ਹੈ। ਸੌਖੇ ਸ਼ਬਦਾਂ 'ਚ ਕਹਾਂ ਤਾਂ R B I ਨੂੰ ਡਾਊਟ ਸੀ ਕਿ ਕਸਟਮਰ ਦੇ ਪੈਸੇ ਦਾ ਜਿਹੜਾ ਕੰਟਰੋਲ ਹੈ, ਜਿਹੜਾ ਪੇਮੈਂਟਸ ਦਾ ਕੰਟਰੋਲ ਹੈ, ਉਹ ਇਨਡਾਇਰੈਕਟਲੀ ਵਿਜੇ ਸ਼ੰਕਰ ਸ਼ਰਮਾ ਦੇ ਕੋਲ ਹੈ ਤੇ ਇਹ ਜਿਹੜਾ ਪੇਮੈਂਟਸ ਬੈਂਕ ਹੈ, ਇਹ ਇੱਕ ਆਟੋਨੋਮਸ ਬੈਂਕ ਦੀ ਤਰ੍ਹਾਂ ਫੰਕਸ਼ਨ ਨਹੀਂ ਕਰ ਰਿਹਾ, ਜੋ ਕਿ ਇੱਕ ਮੇਜਰ ਰੈੱਡ ਫਲੈਗ ਹੈ। ਤੇ ਤੀਸਰਾ ਰੀਜ਼ਨ ਹੈ ਪੂਅਰ I T systems. ਹੁਣ ਇੱਕ ਚੀਜ਼ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦੋ ਤਿੰਨ ਸਾਲਾਂ 'ਚ R B I customer ਦੇ ਡਾਟਾ ਨੂੰ ਲੈ ਕੇ ਕਾਫੀ ਸੀਰੀਅਸ ਹੋ ਗਿਆ। ਸਿਰਫ R B I ਨਹੀਂ, ਇੰਡੀਅਨ ਗਵਰਨਮੈਂਟ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਸੀਰੀਅਸ ਹੈ ਜਿੱਥੇ ਪਬਲਿਕ ਡਾਟਾ ਦੀ ਗੱਲ ਆਉਂਦੀ ਹੈ। ਤੇ ਇਸ ਚੀਜ਼ ਦੇ ਚੱਲਦੇ ਹੋਏ ਇੰਡੀਅਨ ਗਵਰਨਮੈਂਟ ਨੇ ਕਾਫੀ ਸਾਰੀਆਂ ਚਾਈਨੀਜ਼ ਐਪ, ਜਿਵੇਂ ਕਿ ਟਿਕਟੌਕ ਹੋ ਗਿਆ, ਸ਼ੇਨ ਵਗੈਰਾ ਨੂੰ ਇੰਡੀਆ 'ਚੋਂ ਬੈਨ ਵੀ ਕੀਤਾ ਸੀ। ਤੇ ਇਸੇ ਚੀਜ਼ ਦੇ ਚੱਲਦੇ ਹੋਏ R B I ਨੇ Paytm Payments Bank ਦਾ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ I T system ਨੂੰ ਲੈ ਕੇ ਆਡਿਟ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੂੰ ਕਾਫੀ ਮੇਜਰ ਲੈਪਸ ਮਿਲੇ। ਇਨਫੈਕਟ ਇਸ ਆਡਿਟ ਤੋਂ ਬਾਅਦ R B I ਨੇ Paytm ਦਾ ਨਿਊ ਕਸਟਮਰਸ ਨੂੰ ਔਨਬੋਰਡ ਕਰਨਾ ਹੀ ਬੰਦ ਕਰਤਾ ਸੀ। R B I ਦੇ ਹਿਸਾਬ ਨਾਲ Paytm ਦੇ I T systems ਇੰਨੇ ਵਧੀਆ ਨਹੀਂ ਹੈ, ਕਸਟਮਰ ਦੇ ਡਾਟਾ ਲੀਕ ਹੋਣ ਦੇ ਕਾਫੀ ਹਾਈ ਚਾਂਸਸ ਹੈ ਤੇ ਇਹ ਚੀਜ਼ ਹਾਈਲੀ ਅਨਐਕਸੈਪਟੇਬਲ ਹੈ। ਚੌਥੇ ਨੰਬਰ ਤੇ ਆਉਂਦਾ ਕਸਟਮਰ ਕੁਆਲਿਟੀ, ਤੇ ਇੱਥੇ R B I ਨੂੰ ਇਸ਼ੂ ਹੈ Paytm postpaid ਦੇ ਨਾਲ, Paytm ਦਾ ਮੋਸਟ ਪਪੂਲਰ ਪ੍ਰੋਡਕਟ, ਜਿਹਦੇ ਕਿ ਤਿੰਨ ਪੁਆਇੰਟ ਸੱਤ ਮਿਲੀਅਨ ਯੂਜ਼ਰਸ ਹੈ ਤੇ ਨੀਅਰ ਅਬਾਊਟ ਛੱਤੀ ਮਿਲੀਅਨ ਲੋਨ ਡਿਸਬਰਸਡ ਹੋਇਆ ਦਸੰਬਰ ਦੋ ਹਜ਼ਾਰ ਤੇਈ ਤੱਕ। ਹੁਣ R B I ਨੂੰ ਇਸ ਪ੍ਰੋਡਕਟ ਦੇ ਨਾਲ ਇੱਥੇ ਪ੍ਰੋਬਲਮ ਇਹ ਹੈ, ਸਪੈਸੀਫਿਕਲੀ ਜੇਕਰ Paytm ਦੇ ਕੇਸ ਦੇ ਵਿੱਚ ਗੱਲ ਕਰੀਏ ਇੱਕ ਤਾਂ ਕਸਟਮਰ ਕੰਪਲੇਂਟਸ ਤੇ ਦੂਜਾ ਕੁਆਲਿਟੀ ਆਫ ਬੋਰੋਵਰਸ। ਚਾਲੀ percent Paytm postpaid customers Paytm app ਤੋਂ ਲੋਨ ਲੈਂਦੇ ਆ। ਹੁਣ ਇੱਥੇ R B I the guidelines ਦੇ ਅਕੋਰਡਿੰਗ ਟੈਕਨੀਕਲੀ ਕੋਈ ਵੀ ਪੇਮੈਂਟਸ ਬੈਂਕ ਲੋਨ ਨਹੀਂ ਦੇ ਸਕਦਾ, ਪਰ Paytm ਆਪਣਾ ਪੋਸਟਪੇਡ ਪ੍ਰੋਡਕਟ ਯੂਜ਼ ਕਰਕੇ ਲੋਨ ਵੇਚ ਰਿਹਾ ਹੈ। ਮਤਲਬ ਕਿ Paytm indirectly loan ਵੇਚ ਰਿਹਾ ਹੈ, ਜਿਹੜੀ ਚੀਜ਼ ਵੇਚਣਾ ਅਲਾਉਡ ਹੀ ਨਹੀਂ ਹੈ। ਹੁਣ ਗੱਲ ਆਉਂਦੀ ਹੈ ਵੀ ਇਸ ਬੈਨ ਤੋਂ ਬਾਅਦ ਇਹਦਾ ਇੰਪੈਕਟ ਕੀ ਹੋਏਗਾ, ਤੇ ਜੇਕਰ ਇਹਦੇ ਸਭ ਤੋਂ ਵੱਡੇ ਇੰਪੈਕਟ ਦੀ ਗੱਲ ਕਰੀਏ ਤਾਂ Paytm ਦੀ ਬੈਲੈਂਸ ਸ਼ੀਟ ਤੇ ਬਹੁਤ ਵੱਡਾ ਇੰਪੈਕਟ ਪੈਣ ਵਾਲਾ ਹੈ ਤੇ ਇੰਪੈਕਟ ਅਰਾਊਂਡ ਤਿੰਨ ਸੌ ਤੋਂ ਪੰਜ ਸੌ ਕਰੋੜ ਤੱਕ ਦਾ ਹੋ ਸਕਦਾ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦਾ ਡੇਟਾ ਹੀ ਇੱਕ ਸੌ ਛਿਹੱਤਰ ਕਰੋੜ ਦਾ ਸੀ ਤੇ ਇਸ ਬੈਨ ਤੋਂ ਬਾਅਦ ਇਹਨਾਂ ਦੇ ਫਾਈਨੈਂਸ਼ੀਅਲ ਐਂਡ ਸਟਾਕ ਪ੍ਰਾਈਸਸ ਤੇ ਵੀ ਕਾਫੀ ਵੱਡਾ ਇੰਪੈਕਟ ਪੈਣ ਵਾਲਾ ਹੈ। ਇਨਫੈਕਟ R B I ਦੀ ਇਸ ਅਨਾਉਂਸਮੈਂਟ ਤੋਂ ਬਾਅਦ ਇਹਨਾਂ ਦੇ ਸ਼ੇਅਰ ਪ੍ਰਾਈਸ ਆਲਰੇਡੀ ਬੀਟ ਹੋ ਰਹੇ ਆ। ਸਿਰਫ ਦੋ ਦਿਨਾਂ ਦੇ ਵਿੱਚ ਇਹਨਾਂ ਦੇ ਚਾਲੀ ਪਰਸੈਂਟ ਤੱਕ ਸ਼ੇਅਰ ਕ੍ਰੈਸ਼ ਹੋ ਚੁੱਕੇ with lower circuit of twenty percent on both days. Comment ਦੇ ਵਿੱਚ ਸੱਚ ਸੱਚ ਦੱਸਿਓ, ਹਜੇ ਤੱਕ ਕਿਹਨੇ ਕਿਹਨੇ Paytm ਦੇ ਸ਼ੇਅਰਸ ਰੱਖੇ ਹੋਏ ਆ? ਹੁਣ ਗੱਲ ਆਉਂਦੀ ਹੈ ਵੀ ਇਸ ਤੋਂ ਬਾਅਦ ਕੀ ਹੋਏਗਾ। Paytm ਦੇ ਫਾਊਂਡਰ ਇਮੀਡੀਏਟਲੀ ਸੋਸ਼ਲ ਮੀਡੀਆ ਤੇ ਆ ਕੇ ਰਿਸਪੌਂਡ ਕਰਦੇ ਆ ਕਿ Paytm R B I ਦੀਆਂ ਸਾਰੀਆਂ ਇਨਕੁਆਇਰੀਜ਼ ਆਨਸਰ ਕਰ ਰਿਹਾ ਹੈ ਤੇ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਵੀ Paytm ਇਦਾਂ ਹੀ ਕੰਮ ਕਰਦਾ ਰਹੇਗਾ। ਮੈਨੂੰ ਲੱਗਦਾ ਇਸ ਬੈਨ ਦਾ ਨਾ ਸਿਰਫ ਇੰਡੀਅਨ ਫਿਨਟੈਕ ਤੇ ਬਲਕਿ ਇਸ ਪੂਰੇ ਸਟਾਰਟਅਪ ਈਕੋਸਿਸਟਮ ਤੇ ਕਾਫੀ ਵੱਡਾ ਇੰਪੈਕਟ ਪਏਗਾ। ਫਿਊਚਰ ਤੇ ਜਿਹੜੇ ਆਈ ਪੀ ਓਜ਼ ਹੋਣਗੇ, ਉਹ ਥੋੜੇ ਜਿਹੇ ਹੋਰ ਧੁੰਦਲੇ ਹੋ ਜਾਣਗੇ ਤੇ ਜਿਹੜੇ ਰਿਟੇਲ ਇਨਵੈਸਟਰਸ ਨੇ, ਉਹ ਇਦਾਂ ਦੀਆਂ ਕੰਪਨੀਆਂ 'ਚ ਇਨਵੈਸਟ ਕਰਨ ਤੋਂ ਪਹਿਲਾਂ ਹੁਣ ਥੋੜਾ ਹੋਰ ਸੋਚਿਆ ਕਰਨਗੇ। ਓਵਰਆਲ ਇਹ ਮੂਵ ਇਸ ਈਕੋਸਿਸਟਮ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਪਿੱਛੇ ਸੈਟਬੈਕ ਕਰ ਦੇਗੀ। Personally, I have massive respect for Vijay Shankar Sharma. ਉਹ ਇੰਡੀਅਨ ਸਟਾਰਟਅਪ ਈਕੋਸਿਸਟਮ ਦੇ ਮੋਢੀਆਂ ਚੋਂ ਇੱਕ ਨੇ ਐਂਡ I hope ਕਿ ਬੋਥ Paytm ਤੇ ਵਿਜੇ ਸ਼ੰਕਰ ਸ਼ਰਮਾ ਇਸ ਮੁਸੀਬਤ ਚੋਂ ਜਲਦੀ ਹੀ ਬਾਹਰ ਆਉਣ ਦਾ ਕੋਈ ਰਸਤਾ ਲੱਭ ਲੈਣਗੇ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be ਕਿਫਾਇਤੀ।